ਇੱਥੋਂ ਨਾ ਪਾਕਿਸਤਾਨ ਦਾ ਬਾਰਡਰ ਜਿਹੜਾ ਬਿਲਕੁਲ ਨੇੜੇ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਉਹ ਵੇਖ ਲਓ, ਜ਼ੀਰੋ ਲਾਈਨ ਉਹ ਸਾਹਮਣੇ ਰਹੀ ਹੈ, ਜਿੱਥੇ ਉਹ ਲੱਗੇ ਹੋਏ ਖੰਭੇ ਹਨਾ, ਉਹ ਜ਼ੀਰੋ ਲਾਈਨ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜਾ ਦਿਨ ਹੈਗਾ ਮੰਗਲਵਾਰ, ਤਰੀਕ ਹੈਗੀ ਅੱਜ ਨੌ ਅੱਠ ਦੋ ਹਜ਼ਾਰ ਪੱਚੀ। ਤੇ ਅੱਜ ਜਿਹੜਾ ਆਪਾਂ ਲਾਲ ਸਿੰਘ ਚੁੱਗਾ ਪਿੰਡ ਆਏ ਆ, ਫਿਰੋਜ਼ਪੁਰ ਦੇ ਲਾਗੇ ਪੈ ਜਾਂਦਾ, ਬਾਰਡਰ ਏਰੀਆ ਵੀ ਨੇੜੇ ਹੀ ਪੈ ਜਾਂਦਾ ਇਹਨੂੰ। ਤੇ ਇੱਧਰਲੇ ਪਾਸੇ ਆਪਾਂ ਜਿਹੜੀ ਮੈਡੀਕਲ ਕੈਂਪ ਦਵਾਈਆਂ ਦਾ ਲਾਵਾਂਗੇ ਤੇ ਡਾਕਟਰ ਸਾਹਿਬਾਨ ਜਿਹੜੇ ਆਪਣੇ ਨਾਲ ਆਏ ਆ। ਸੱਤਵਾਂ ਜਿਹੜਾ ਮੈਡੀਕਲ ਕੈਂਪ ਅੱਜ ਆਪਣਾ। ਜਿਹੜੇ ਅੱਜ ਦੇ ਹਾਲਾਤ ਆ, ਨੌ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਇਹਦੇ ਹਾਲਾਤ ਇਹ ਆ ਕਿ ਬਈ ਪਾਣੀ ਜਿਹੜਾ ਸੁੱਕਦਾ ਜਾਂਦਾ ਵਾ। ਇੱਧਰਲੇ ਪਾਸੇ ਜਿਹੜਾ ਸਾਰਾ ਝੋਨਾ ਇਹ ਮਰ ਗਿਆ ਵਾ। ਇਧਰ ਬਸ ਸਾਰੇ ਪਾਸੇ ਜਿਹੜਾ ਪਾਣੀ ਪਾਣੀ ਤੁਹਾਨੂੰ ਦਿਸੀ ਜਾਂਦਾ ਵਾ। ਤੇ ਇੱਥੇ ਵੀ ਜਿਹੜੀ ਦਵਾਈ ਦੀ ਸੇਵਾ ਕੀਤੀ ਅੱਜ ਆਪਣੇ ਡਾਕਟਰ ਸਾਹਿਬਾਨਾਂ ਨੇ। ਇਹ ਜਿਹੜਾ ਪਿੰਡ ਹੈਗਾ ਲਾਲ ਸਿੰਘ ਚੁੱਗੇ ਹੈਗਾ। ਤੇ ਪਾਣੀ ਬਹੁਤ ਆਇਆ ਸੀ ਪਰ ਇੱਧਰ?
ਪਾਣੀ ਬਹੁਤ ਆਇਆ।
ਕਿੰਨਾ ਕੁ ਸੀ ਇੱਥੋਂ ਆ ਜਿਹੜਾ ਡੁੱਬਿਆ ਪਿਆ ਕਿ ਫੁੱਲ ਸੀ ਤਾਂ ਤੱਕ?
ਫੁੱਲ ਹੈਗਾ ਸੀ ਉੱਥੋਂ ਦਾ।
ਤੇ ਇੱਥੇ ਬਹੁਤ ਫੁੱਲ ਪਾਣੀ ਸੀਗਾ ਬਾਈ ਕਹਿੰਦਾ, ਤੇ ਹੁਣ ਜਿਹੜਾ ਇਹ ਪਾਣੀ ਘਟ ਗਿਆ ਵਾ ਹਨਾ। ਤੇ ਇੱਥੇ ਫੌਜ ਫੂਜ ਵੀ ਲੱਗੀ ਸੀਗੀ?
ਹਾਂਜੀ।
ਤੇ ਫੌਜ ਦੀ ਡਿਊਟੀ ਇੱਥੇ ਲੱਗੀ ਸੀਗੀ ਬਾਈ ਕਹਿੰਦਾ। ਤੇ ਸਾਹਮਣੇ ਗੁਰਦੁਆਰਾ ਸਾਹਿਬ ਤੇ ਲੋਕ ਇੱਥੇ ਆ ਕੇ ਬੈਠੇ ਹੋਏ ਆ, ਲੰਗਰ ਪਾਣੀ ਜਿਹੜਾ ਇੱਥੇ ਬਣਾਇਆ ਹੋਇਆ। ਇੱਧਰ ਦੇਖੋ ਪਸ਼ੂ ਪਸ਼ੂ ਜਿਹੜੇ ਇੱਥੇ ਬੰਨੇ ਹੋਏ ਆ। ਆਹ ਹੈਗੀਆਂ ਫੌਜ ਦੀਆਂ ਗੱਡੀਆਂ। ਇੱਧਰਲੇ ਪਾਸੇ ਜਿਹੜਾ ਰਾਸ਼ਨ ਆ ਲੋਡ ਕਰਕੇ ਟਰੈਕਟਰ 'ਚ ਤੇ ਉਹ ਪਿੰਡ ਦੇ ਵਿੱਚ ਪਹੁੰਚਾਇਆ ਜਾ ਰਿਹਾ ਵਾ। ਆਹ ਇੱਕ ਕਿਸ਼ਤੀ ਖੜ੍ਹੀ ਆ, ਜਦੋਂ ਪਾਣੀ ਜ਼ਿਆਦਾ ਹੋਣਾ ਤੇ ਉਹ ਕਿਸ਼ਤੀ ਦੇ ਰਾਹੀਂ ਜਿਹੜਾ ਪਾਣੀ ਪੂਣੀ ਉਹ ਦੂਜਾ ਰਾਸ਼ਨ ਜਿਹੜਾ ਗਾਂਹ ਲੈ ਕੇ ਜਾਂਦੇ ਹੋਣੇ ਆ। ਤੇ ਫੌ- ਫੌਜੀ ਅਧਿਕਾਰੀ ਨਾਲ ਸੇਵਾ ਕਰਾਉਂਦੇ ਆ। ਆਹ ਦੇਖੋ।
ਚਲੋ ਭਾਈ, ਸਮਾਨ ਉਤਾਰ ਲਾ, ਮੈਂ ਕਰਾਉਣਾ ਹੈ। ਆਗੇ ਕਰ ਲਓ ਨਾ, ਇੱਕ ਉੱਪਰ ਆਓ, ਮੈਂ ਚੜ੍ਹਨ।
ਆਹ ਜਿਹੜੀ ਲੋਕ ਟਾਇਲ ਆ, ਇਹ ਇਹਨਾਂ ਘਰਾਂ ਨੂੰ ਜਾਂਦੀ ਸੀਗੀ ਤੇ ਪਾਣੀ ਵਗਦਾ ਕਰਕੇ ਉੱਤੋਂ ਦੀ ਲੰਘਿਆ ਕਰਕੇ ਤੇ ਜਿਹੜਾ ਇਹ ਰਸਤਾ ਇਹਨਾਂ ਦਾ ਇੱਕ ਹਿਸਾਬ ਨਾਲ ਬੰਦ ਆ। ਤੇ ਪਾਣੀ ਬਹੁਤ ਜ਼ਿਆਦਾ ਸੀਗਾ, ਹਜੇ ਤਾਂ ਸੁੱਕ ਸੁੱਕ ਗਿਆ ਇਹ, ਹੁਣ ਘਟ ਗਿਆ। ਤੇ ਜਿਹੜਾ ਮਾੜਾ ਮੋਟਾ ਹੋ ਸਕਦਾ ਹੁਣ ਤਾਂ ਲੰਘ ਲੁੰਘ ਜਾਂਦੇ ਹੁਣ ਤਾਂ, ਪਰ ਫਿਰ ਵੀ ਜਿਹੜਾ ਮੁਸ਼ਕਲ ਜਿਹਾ ਲੱਗਦਾ ਕੰਮ। ਤੇ ਪਾਣੀ ਦੀ ਸਪੀਡ ਹਜੇ ਵਾਹ ਵਾ। ਤੇ ਇੱਧਰਲੇ ਪਾਸੇ ਝੋਨਾ ਝੋਨਾ ਤਾਂ ਸਾਰਾ ਜਿਹੜਾ ਮੱਤ ਮੁੱਤ ਗਿਆ ਵਾ।
ਇਹ ਇੱਥੇ ਆਪਣਾ ਲੱਗਾ ਹੋਇਆ ਮੈਡੀਕਲ ਜਿਹੜਾ ਦਵਾਈਆਂ ਦਾ। ਇਹ ਜਿਹੜੇ ਪਿੰਡ ਆ, ਇਹ ਗੰਡੇਸੇ ਵਾਲੇ ਜਿਹੜਾ ਝੁੱਗੇ ਆ, ਤੇ ਜਿਹੜੇ ਲੋਕਾਂ ਦੇ ਹਾਲਾਤ ਨੇ ਉਹ ਬਾਹਲੇ ਚੰਗੇ ਨਹੀਂਗੇ, ਕਿਉਂਕਿ ਸਾਰੇ ਇੱਧਰਲੇ ਪਾਸੇ ਪਾਣੀ ਆਇਆ ਹੋਇਆ ਤੇ ਇਸੇ ਕਰਕੇ ਜਿਹੜਾ ਸਾਰੇ ਆ ਬੰਨ ਤੇ ਬੈਠੇ ਹੋਏ ਆ ਪਸ਼ੂ। ਉਹ ਸਾਹਮਣੇ ਪਸ਼ੂ, ਉਹ ਤੁਹਾਨੂੰ ਆਪਾਂ ਦਿਖਾਉਣੇ ਬਾਅਦ ਦੇ ਵਿੱਚ। ਤੇ ਇੱਧਰਲੇ ਪਾਸੇ ਵੈਟਰਨਰੀ ਵਾਲੀ ਦਵਾਈ ਆ ਜਿਹੜੀ ਤੇ ਪਸ਼ੂਆਂ ਵਾਲੀ ਜਿਹੜੀ, ਉਹ ਵੀ ਬਾਈ ਹੁਣਾਂ ਨੇ ਰੱਖੀ ਹੋਈ ਆ। ਇਹ ਜਿਹੜਾ ਕੋਟ ਕਰੋੜ ਕਲਾਂ ਤੋਂ ਕੈਂਪ ਲੱਗਿਆ ਹੋਇਆ, ਲੋਕ ਭਲਾਈ ਆਰਮੀ ਗਰੁੱਪ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਤੇ ਐਮ ਪੀ ਏ ਪੀ ਬਲਾਕ ਘੱਲ ਖੁਰਦ ਦੇ ਜਿੰਨੇ ਵੀ ਡਾਕਟਰ ਆ ਉਹਨਾਂ ਵੱਲੋਂ। ਤੇ ਇੱਧਰਲੇ ਪਾਸੇ ਫੌਜ, ਸਾਹਮਣੇ ਹੈਗਾ ਗੁਰਦੁਆਰਾ ਸਾਹਿਬ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਲੰਗਰ ਚੱਲ ਰਿਹਾ ਵਾ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਲੰਗਰ ਪੱਕਦਾ ਤੇ ਇੱਥੇ ਹੀ ਜਿਹੜਾ ਛਕਦੇ ਛਕਾਉਂਦੇ ਆ ਸਾਰੇ। ਸਾਰਾ ਪਿੰਡ ਇੱਥੇ ਹੀ ਛਕਦਾ? ਹਾਂਜੀ। ਅੱਛਾ, ਇੱਧਰ ਰਾਹਤ ਸਮੱਗਰੀ ਲੈ ਕੇ ਆਏ ਹੋਏ ਬਾਈ ਉਹਨੇ ਹਰਿਆਣੇ ਤੋਂ। ਇਹਨਾਂ ਦਾ ਪਿੰਡ ਹੈਗਾ ਕਾਕੋਦਾ ਜਿਹੜਾ ਪਾਣੀਪਤ। ਇਹ ਸਾਹਮਣੇ ਇਹਨਾਂ ਦਾ ਬੋਰਡ ਲੱਗਿਆ ਹੋਇਆ ਵਾ। ਤੇ ਆ ਟਰਾਲੀ ਵੀ ਜਿਹੜੀ ਹਰਿਆਣੇ ਵਾਲੇ, ਤੁਹਾਨੂੰ ਪਤਾ ਚਾਰ ਟਾਇਰਾਂ ਵਾਲੀ ਹਰਿਆਣੇ 'ਚ ਹੁੰਦੀ ਆ। ਤੇ ਬਾਕੀ ਟਰੈਕਟਰ ਦਾ ਨੰਬਰ ਹੋਇਆ ਤਾਂ ਤੁਹਾਨੂੰ ਦਿਖਾ ਹੀ ਦਿੰਦੇ ਆ। ਨਹੀਂ ਬਈ, ਨਵਾਂ ਟਰੈਕਟਰ ਆ ਤੇ ਇਹ ਹਰਿਆਣੇ ਤੋਂ ਆਏ ਵੀਰ। ਤੇ ਇਧਰਲੇ ਪਾਸੇ ਜਿਹੜੇ ਆਹ ਪਸ਼ੂ ਆ ਤੇ ਇਹ ਵੀ ਜਿਹੜੇ ਬੰਨ ਤੇ ਖੜੇ ਹੋਏ ਆ, ਆ ਸਾਹਮਣੇ ਦੇਖੋ। ਤੇ ਇਹ ਵੀ ਇਸੇ ਕਰਕੇ ਆ ਵੀਰੇ, ਕਿਉਂਕਿ ਸਾਰੇ ਪਿੰਡ ਜਿਹੜਾ ਉਧਰਲੇ ਪਾਸੇ ਡੁੱਬਿਆ ਵਾ ਤੇ ਇੱਥੇ ਪਸ਼ੂ ਜਿਹੜੇ ਬੰਨੇ ਹੋਏ ਆ। ਤੇ ਇੱਥੇ ਬਾਈ ਬੰਨੀ ਜਾਂਦਾ ਸੀਗਾ ਪਸ਼ੂ। ਮੈਂ ਕਿਹਾ ਬਾਈ ਨੂੰ ਪੁੱਛ ਕੇ ਆਉਣੇ ਕੀ ਹਾਲਾਤ ਨੇ। ਬਾਈ ਨਾ ਤੂੜੀ ਰਲਾਈ ਜਾਂਦਾ ਸੀ ਸੁੱਕੀ। ਤੇ ਬਾਈ ਆਹੀ ਪਿੰਡ ਆਪਣਾ?
ਹਾਂਜੀ ਹਾਂਜੀ, ਇਹੀ ਹੈ ਜੀ।
ਠੀਕ ਹੈ। ਕਿੰਨਾ ਕੁ?
ਆਪਣੇ ਆਪ ਘਰ ਖੜੇ ਆ ਜੀ, ਆਹ ਦੇਖੋ ਪਾਣੀ ਚ ਇੱਧਰ ਮਾਰਿਓ ਕੈਮਰਾ।
ਅੱਛਾ ਅੱਛਾ, ਇਹ ਤੁਹਾਡੇ ਘਰ ਹੀ ਇਹ ਸਾਰੇ ਆ ਤੁਹਾਡੇ ਘਰ ਹੈ ਡੁੱਬੇ ਪਏ ਆ ਨਾ ਬਾਈ ਪਾਣੀ ਦੇ ਵਿੱਚ।
ਹਾਂਜੀ, ਆਹ ਦੇਖੋ ਸਾਡੇ ਘਰ ਹਾਂ ਹਾਂ
ਅੱਛਾ, ਇਹ ਕਿੰਨਾ ਕੁ ਪਾਣੀ ਸੀ ਬਾਈ ਇੱਥੇ?
ਇੱਥੇ ਪਾਣੀ ਭਾਈ ਪਹਿਲਾਂ ਅੱਠ ਨੌ ਫੁੱਟ ਹੋ ਗਿਆ ਸੀਗਾ ਜੀ।
ਅੱਛਾ, ਤੇ ਇੱਥੋਂ ਬਾਰਡਰ ਏਰੀਆ ਕਿੰਨਾ ਕੁ ਦੂਰ ਆ?
ਡੇਢ ਕੁ ਕਿਲੋਮੀਟਰ ਆ ਜੀ।
ਤੇ ਅੱਛਾ, ਉਹ ਸਾਹਮਣੇ ਸਤਲੁਜ ਦਰਿਆ ਬਈ ਉਹ ਜਿਹੜਾ ਉਸ?
ਸਤਲੁਜ ਦਰਿਆ ਜੀ, ਹਾਂਜੀ।
ਅੱਛਾ, ਸਤਲੁਜ ਦੇ ਦਰਿਆ ਦੇ ਪਰਲੇ ਪਾਸੇ ਹੈਗਾ ਆਪਣਾ ਪਾਕਿਸਤਾਨ ਬਾਰਡਰ ਹਨਾ।
ਪਾਕਿਸਤਾਨ ਹਾਂ ਬਾਰਡਰ।
ਤੇ ਆ ਬਈ ਪਸ਼ੂ ਤੇਰੇ ਹੀ ਆ?
ਹਾਂਜੀ।
ਠੀਕ ਆ ਬਾਈ। ਹੋਰ ਤੁਸੀਂ ਇੱਕ ਤੂੜੀ ਬਾਰੇ ਕੁਝ ਕਹਿ ਰਹੇ ਸੀ ਸ਼ਾਇਦ।
ਹਾਂ, ਤੂੜੀ ਚਾਹੀਦੀ ਹੈ ਤੇ ਆਪਣੇ ਪਸ਼ੂਆਂ ਵਾਸਤੇ ਚਾਰਾ ਚਾਹੀਦਾ ਜੀ।
ਅੱਛਾ, ਬਾਈ ਕੋਲੇ ਨਾ ਆਹ ਹੀ ਤੂੜੀ ਰਹਿ ਗਈ ਆ, ਇੱਕ ਦੋ ਗੱਠਾਂ ਪਈਆਂ ਤੇ ਜਾਣੀ ਕਿ ਡੰਗ ਦਿਹਾੜੀ ਦੀ ਤੂੜੀ ਆ।
ਆ ਇੱਕ ਦੋ ਗੱਠਾਂ ਪਈਆਂ ਜੀ ਬਸ।
ਤੇ ਆਹ ਬਾਈ ਦੇ ਪਸ਼ੂ ਸਾਰੇ ਬਾਈ ਦੇ ਆ ਤੇ ਇੱਥੇ ਬਾਈ ਯਾਰ ਰਲਾਈ ਜਾਂਦਾ ਵਾ। ਤੇ ਇਹ ਬਾਈ ਕਹਿੰਦਾ ਬਈ ਇੱਥੇ ਜੇ ਇੱਧਰਲੇ ਪਾਸੇ ਸਾਡੇ ਘੱਟ ਆਉਂਦੇ, ਘੱਟ ਆਉਂਦੇ ਨੇ ਬਈ।
ਘੱਟ ਆਉਂਦੇ ਆ
ਤੇ ਜੇ ਇੱਧਰਲੇ ਪਾਸੇ ਪਹੁੰਚ ਜਾਣ, ਕਿਉਂਕਿ ਆਪਾਂ ਜਿੱਧਰ ਨੂੰ ਮੂੰਹ ਕਰ ਲੈਂਦੇ ਉੱਧਰ ਨੂੰ ਸਾਰੇ ਤੁਰੇ ਜਾਂਦੇ। ਤੇ ਬਾਈ ਕਹਿੰਦਾ ਵੀ ਇੱਧਰ ਨੂੰ ਵੀ ਜੇ ਸਾਡੇ ਵੰਡ ਜਾਣ ਤੇ ਸਾਡਾ ਸੌਖਾ ਹੋ ਜੂ ਕੰਮ, ਹਨਾ, ਕਿਉਂਕਿ ਤੂੜੀ ਸਾਰੀ ਡੁੱਬ ਗਈ ਆ।
ਸੌਖਾ ਹੋ ਜਾਊਗਾ। ਤੂੜੀ ਸਾਡੀ ਸਾਰੀ ਡੁੱਬ ਗਈ ਜੀ।
ਤੇ ਰਾਸ਼ਨ ਪਾਣੀ ਤਾਂ ਆਈ ਜਾਂਦਾ ਬਾਈ?
ਰਾਸ਼ਨ ਪਾਣੀ ਆਈ ਜਾਂਦਾ ਜੀ।
ਰਾਸ਼ਨ ਪਾਈ ਆਈ ਜਾਂਦਾ, ਯਾਨੀ ਕਿ ਜਿਹੜਾ ਚਾਰਾ ਚੂਰਾ ਜਾਂ ਮੰਨ ਲਓ ਪੱਠੇ ਤੂੜੀ ਇਹ ਘੱਟ ਆਉਂਦੀ ਹੈ ਨਾ ਵੀਰੇ?
ਹਾਂ, ਪਸ਼ੂਆਂ ਦਾ ਔਖਾ ਜੀ, ਚਾਰਾ ਘੱਟ।
ਹਾਂ, ਪਸ਼ੂਆਂ ਦਾ ਔਖਾ, ਪਸ਼ੂਆਂ ਨੇ ਕਿਹੜਾ ਬੋਲ ਕੇ ਦੱਸਣਾ ਬਈ ਸਾਨੂੰ ਆਹ ਚੀਜ਼ ਦੀ ਲੋੜ ਆ। ਤੇ ਕਿਰਪਾ ਕਰਕੇ ਜਿਹੜੇ ਵੀਡੀਓ ਵੇਖਦੇ ਆ ਉਹ ਇਹ ਪਿੰਡ ਦਾ ਨਾਂ ਦੱਸ ਦਿਓ ਵੀਰੇ ਇੱਕ ਵਾਰੀ।
ਪਿੰਡ ਆਪਣਾ ਜੀ ਕਿ ਆਪਣਾ ਕਿਲਚੇ ਆ ਤੇ ਅਸੀਂ ਅੱਗੇ ਆਪਣੇ ਢਾਣੀਆਂ ਹੈਗੀਆਂ, ਗਣੇਸੇ ਵਾਲੇ ਢਾਣੀਆਂ ਬੰਨ ਤੇ।
ਹਾਂ, ਜਾਣੀ ਕਿ ਬੰਨ ਤੇ ਹੀ ਆ ਨਾ ਆਪਾਂ।
ਹਾਂਜੀ, ਬਿਲਕੁਲ ਆਪਣਾ ਦਰਿਆ ਦੇ ਲਾਗੇ ਸਤਲੁਜ ਦੇ।
ਹਾਂ, ਠੀਕ ਆ ਵੀਰੇ, ਓਕੇ ਵੀਰੇ, ਆ ਜਾਓ ਆ ਜਾਓ। ਇੱਧਰ ਬਾਈ ਹੁਣੇ ਮਾਂਜੀ ਜਾਂਦੇ ਦੇਗੇ ਪਾਣੀ ਦੇ ਵਿੱਚ। ਜਿਹੜਾ ਪਾਣੀ ਆਪਾਂ ਜਿਹੜੇ ਪਾਣੀ ਤੋਂ ਡਰਦੇ ਤੇ ਉਹਨਾਂ ਨੂੰ ਇੱਕ ਨਸੀਹਤ ਆ ਕਿ ਬਈ ਦੇਖੋ ਇਹ ਪੰਜਾਬੀਆਂ ਦੇ ਦਿਲ ਆ। ਇੱਥੋਂ ਨਾ ਪਾਕਿਸਤਾਨ ਦਾ ਬਾਰਡਰ ਜਿਹੜਾ ਬਿਲਕੁਲ ਨੇੜੇ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਉਹ ਵੇਖ ਲਓ ਜ਼ੀਰੋ ਲਾਈਨ ਉਹ ਸਾਹਮਣੇ ਰਹੀ ਹੈ ਜਿੱਥੇ ਉਹ ਲੱਗੇ ਹੋਏ ਖੰਭੇ ਹਨਾ, ਉਹ ਜ਼ੀਰੋ ਲਾਈਨ ਆ। ਤੇ ਉਰਲੇ ਪਾਸੇ ਜਿਹੜੇ ਇੰਡੀਆ ਦੇ ਘਰ ਆ ਤੇ ਪਰਲੇ ਪਾਸੇ ਜਿਹੜਾ ਪਾਕਿਸਤਾਨ ਸ਼ੁਰੂ ਹੋ ਜਾਂਦਾ ਵਾ। ਸਮਾਪਤੀ ਜੀ।
ਸਮਾਪਤੀ ਜੀ। ਡਾਕਟਰ ਹੋਰ ਆ ਗਏ।
ਲਓ ਹੋਰ ਆ ਗਏ, ਹੁਣ ਹੋਰਾਂ ਨੂੰ ਮੌਕਾ ਦਿੱਤਾ, ਸਮਾਪਤੀ ਕਰਤੀ ਤੇ ਅਸੀਂ ਲੱਦ ਲਏ ਆ ਸਮਾਨ, ਦਵਾਈਆਂ। ਉਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ, ਸਹੀ ਗੱਲ ਆ ਹਨਾ ਡਾਕਟਰ ਸਾਹਿਬ, ਦੂਜਿਆਂ ਡਾਕਟਰਾਂ ਨੂੰ ਮੌਕਾ ਦੇ ਦਈਏ, ਸਹੀ ਆ, ਸਹੀ ਆ। ਮੈਂ ਕਿਹਾ ਉਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਨਾ।
ਬਿਲਕੁਲ।
ਕੀ ਫਿਰ ਤੁਸੀਂ ਅੱਜ ਵੇਖਿਆ, ਕੀ ਤੁਹਾਡੇ ਹਿਸਾਬ ਨਾਲ ਕੀ ਹਿਸਾਬ ਕਿਤਾਬ ਆ?
ਹਿਸਾਬ ਕਿਤਾਬ ਜੀ ਬਹੁਤ ਵਧੀਆ ਲੋਕਾਂ ਦਾ ਜਿਹੜਾ ਭਲਾ।
ਨਹੀਂ ਮੈਂ ਉਹ ਮਤਲਬ ਕਿ ਆਹ ਹੜ੍ਹਾਂ ਵਾਲਾ ਕੀ ਹੋਣਾ, ਇਹਦੇ ਬਾਰੇ ਤੁਹਾਡੇ ਕੀ ਬਚਨ ਆ, ਦੋ ਕਰੋਗਾ ਸਾਂਝੇ ਸਾਡੇ ਨਾਲ?
ਇਹਦੇ ਵਿੱਚ ਤਾਂ ਬਚਨ ਇਹ ਹੈ ਜੀ, ਔਰ ਕੁਛ ਫਾਇਦਾ ਹੋ ਰਿਹਾ, ਕੁਛ ਨੁਕਸਾਨ ਆ।
ਅੱਛਾ,
ਜਿੰਨਾ ਵੀ ਆ ਮਤਲਬ ਵੀ ਬਿਸਕੁਟ ਵਗੈਰਾ ਫਾਸਟ ਫੂਡ ਦਿੱਤਾ ਜਾ ਰਿਹਾ, ਚਾਹੇ ਮੈਡੀਸਨ ਬਗੈਰ ਬੇਲਿਮਟਡ ਲਈ ਜਾ ਰਹੀ ਆ, ਇਹਦੇ ਆਉਣ ਵਾਲੇ ਸਮੇਂ 'ਚ ਹਾਰਟ ਰੋਗ, ਪੇਟ ਰੋਗ, ਚਮੜੀ ਰੋਗ ਅਤੇ ਇਹ ਰੋਗ ਵਧਣਗੇ, ਸ਼ੂਗਰ ਵਗੈਰਾ।
ਹਾਂ ਹਾਂ, ਕਹਿਣ ਦਾ ਮਤਲਬ ਜੇ ਲੋੜ ਆ ਤਾਂ ਲਓ ਬਈ, ਐਵੇਂ ਕੀ ਫਾਇਦਾ, ਇਹ ਕਿਹੜਾ ਖੁਰਾਕ ਆ, ਇਹਦਾ ਆਪਾਂ ਨੂੰ ਸਰੀਰ ਨੂੰ ਮਾੜਾ ਮੋਟਾ ਜੇ ਕੋਈ ਹੈਗੀ ਆ ਨਾ ਆਚਾ ਤਾਂ ਲਓ, ਤੇ ਨਹੀਂ ਫਿਰ ਠੀਕ।
ਲੋੜ ਆ ਤਾਂ ਲਓ, ਨਹੀਂ ਤਾਂ ਬਿਲਕੁਲ ਬਿਲਕੁਲ। ਹਾਂਜੀ। ਸਟੀਰੋਇਡ ਤੇ ਪੇਨ ਕਿਲਰ ਲਾ ਲਾ ਖਾ ਖਾ ਕੇ ਲੋਕਾਂ ਨੇ ਬਾਹਲਿਆਂ ਨੇ ਬਿਮਾਰ ਹੋ ਜਾਣਾ ਜੀ।
ਹਾਂ ਠੀਕ ਹੈ ਜੀ, ਧੰਨਵਾਦ।
ਸਰ, ਇੱਥੋਂ ਐ ਬੈਕ ਕਰ ਲਓ ਫਿਰ ਇਹਨੂੰ। ਆ ਨਾ ਇੱਕ ਅੱਧਾ ਪਿੰਡ ਹੀ ਆ ਕਹਿੰਦੇ
ਹਾਂਜੀ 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 ਠੀਕ ਆ।
ਹੋਰ
ਹਾਂ,
ਦਸ ਕਿਲੋਮੀਟਰ ਵਾੜ ਦੀ।
ਯਾਰ ਉਹਨਾਂ ਨੇ ਮੰਗਵਾਈ ਸੀ ਹੁਣ ਆਪਾਂ ਹੋਰ।
ਚਾਹ ਪੀ ਲਈਏ।
ਪੀ ਕੇ ਚੱਲਦੇ ਆਂ, ਬੈਠੇ।